ਮੈਂ ਪਿੰਡ ਪਹੇੜੀ ਜੀ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ।
ਫਤਿਹਗੜ੍ਹ ਸਾਹਿਬ ਜ਼ਿਲ੍ਹਾ ਹੈਗਾ ਤੁਹਾਡਾ। ਤੇ ਤੁਹਾਨੂੰ ਕੀ ਪ੍ਰੋਬਲਮ ਸੀਗੀ?
ਮੈਨੂੰ ਮੈਨੂੰ ਸੰਗ੍ਰਹਿਣੀ ਸੀ ਜਿਹਨੂੰ ਅਲਸਰ ਕੋਲਾਈਟਿਸ ਕਹਿੰਦੇ ਜੀ।
ਜੀ।
ਲਗਭਗ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਜੀ।
ਉੱਨੀ ਸੌ ਨੜਿਨਵੇਂ ਤੋਂ ਪ੍ਰੋਬਲਮ ਚੱਲ ਰਹੀ ਸੀਗੀ।
ਹਾਂਜੀ, ਲਗਭਗ ਪੱਚੀ ਚੌਵੀ ਸਾਲ ਹੋ ਚੁੱਕੇ ਨੇ, ਹਾਂਜੀ।
ਓਕੇ।
ਹਾਂਜੀ, ਮੈਂ ਬੜੀ ਦਵਾਈ ਖਾਧੀ ਹੈ।
ਕਿੱਥੋਂ ਕਿੱਥੋਂ ਦਵਾਈਆਂ ਤੁਸੀਂ ਲੈ ਚੁੱਕੇ?
ਮੈਂ ਕੁਛ ਛੱਡਿਆ ਹੀ ਨਹੀਂ ਹੈ ਜੀ।
ਕਿੰਨੀ ਕੀ ਦਵਾਈ ਤੁਸੀਂ ਖਾ ਚੁੱਕੇ?
ਅਤੇ ਦਵਾਈ ਸਭ ਤੋਂ ਮੇਨ ਜੀ ਡਾਕਟਰ ਅਜੀਤ ਸੂਦ ਨੇ ਜੀ, ਡੀ ਐਮ ਸੀ ਲੁਧਿਆਣਾ ਦੇ, ਜਿਹਨਾਂ ਤੋਂ ਚੱਲਦਾ ਰਿਹਾ।
ਜੀ। ਜੀ ਜੀ।
ਬਾਕੀ ਪੀ ਜੀ ਆਈ।
ਓਕੇ।
ਕੋਈ ਮੈਂ ਦੇਸੀ ਛੋੜ ਛੱਡੀ ਨਹੀਂ ਹੈ ਜੀ, ਐਲੋਪੈਥੀ ਨਹੀਂ ਕੋਈ ਛੱਡੀ ਹਾਂਜੀ ਹਾਂਜੀ।
ਮੈਂ ਕੋਈ ਛੱਡੀ ਨਹੀਂ ਜਗ੍ਹਾ ਜਿੱਥੇ ਕਿਸੇ ਨੇ ਦੱਸਿਆ ਹੈਗਾ।
ਫਿਰ ਉਸ ਤੋਂ ਬਾਅਦ ਮੇਰੇ ਇੱਕ ਮਿੱਤਰ ਨੇ ਜੀ, ਉਹਨਾਂ ਨੇ ਮੈਨੂੰ ਦੱਸ ਪਾਈ ਇਹਦੇ ਬਾਰੇ ਜੀ, ਬਾਡੀ ਸਰਵਿਸ ਬਾਰੇ ਜੀ।
ਜੀ। ਠੀਕ। ਹਾਂਜੀ ਹਾਂਜੀ।
ਅਤੇ ਫਿਰ ਦੋ ਹਜ਼ਾਰ ਤੇਈ 'ਚ ਮੈਂ ਪੂਰਾ ਕੋਰਸ ਕਰ ਲਿਆ ਸੀ ਨੱਬੇ ਸੌ ਦਿਨ ਦਾ, ਅਤੇ ਉਹਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਰਾਹਤ ਰਾਹਤ ਮਿਲੀ ਹੈ ਜੀ।
ਠੀਕ ਹੈ। ਆਪਾਂ ਨੂੰ ਕਿੰਨੇ ਕੀ ਪਰਸੈਂਟ ਫਰਕ ਪਿਆ, ਜਿੱਥੇ ਕਿ ਆਪਾਂ ਚੌਵੀ ਪੱਚੀ ਸਾਲਾਂ ਤੋਂ ਅ, ਸੰਗ੍ਰਹਿਣੀ ਨਾਲ ਜੂਝ ਰਹੇ ਸੀਗੇ?
ਲਗਭਗ ਸੱਠ ਪੈ ਸੱਠ ਪਰਸੈਂਟ ਹੈਗਾ ਫਰਕ ਜੀ ਕੋਈ।
ਸੱਠ ਪਰਸੈਂਟ ਫਰਕ ਪੈ ਗਿਆ ਸੀਗਾ।
ਹਾਂ ਹਾਂਜੀ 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 ਹਾਂਜੀ, ਪੈ ਗਿਆ ਸੀ ਜੀ, ਪੈ ਜੀ।
ਓਕੇ। ਦੇਖੋ, ਬਹੁਤ ਸਾਰੇ ਲੋਕ ਅੱਜ ਬਿਮਾਰ ਨੇ ਇਹਨਾਂ ਚੀਜ਼ਾਂ ਤੋਂ, ਕਿਸੇ ਨੂੰ ਕਿਸੇ ਨੂੰ ਕੋਈ ਨਾ ਕੋਈ ਦਿੱਕਤ ਪਈ ਆ ਅੱਜ, ਹੈ ਨਾ?
ਹੈਗੀ ਹੈ ਜੀ ਬਿਲਕੁਲ, ਇਹ ਤਾਂ ਹਾਂਜੀ ਹਾਂਜੀ।
ਪਰ ਤੁਸੀਂ ਸੌ ਦਿਨ ਦਾ ਕੋਰਸ ਪੂਰਾ ਕੀਤਾ, ਜਿਹਦੇ 'ਚ ਤੁਸੀਂ ਸੱਠ ਤੋਂ ਸੱਤਰ ਪਰਸੈਂਟ ਦੀ ਰਿਕਵਰੀ ਦੱਸ ਰਹੇ ਹੋ, ਔਰ ਅੱਜ ਤੁਸੀਂ ਸਾਲ ਬਾਅਦ ਦੁਬਾਰਾ ਆਏ ਹੋ ਕਿ ਆਪਾਂ ਨੂੰ ਲੈ ਲੈਣਾ ਚਾਹੀਦਾ, ਸਾਲ ਬਾਅਦ ਯੂਜ਼ ਕਰ ਲੈਣਾ ਚਾਹੀਦਾ ਆ।
ਹਾਂਜੀ, ਬਿਲਕੁਲ ਦੁਬਾਰਾ ਆਇਆ ਜੀ ਸਾਲ ਬਾਅਦ। ਹਾਂ ਹਾਂਜੀ ਹਾਂ ਹਾਂ ਹਾਂਜੀ ਬਿਲਕੁਲ, ਹਾਂਜੀ ਹਾਂਜੀ।
ਆਪਣੇ ਨਾਲ ਬਹੁਤ ਸਾਰੇ ਲੋਕ ਜੁੜੇ ਆ, ਉਹਨਾਂ ਨੂੰ ਕੀ ਸੁਨੇਹਾ ਹੋਏਗਾ ਤੁਹਾਡਾ? ਕਿਉਂਕਿ ਸੋਸ਼ਲ ਮੀਡੀਆ ਤੇ ਅਸੀਂ ਤੁਹਾਡੀ ਵੀਡੀਓ ਨੂੰ ਵਾਇਰਲ ਕਰਨਾ ਆ।
ਜੀ ਮੇਰਾ ਸੁਨੇਹਾ ਇਹੀ ਹੋਊਗਾ ਜੀ, ਜੇ ਉਹ ਅੱਜ ਕੱਲ੍ਹ ਦਾ ਕੱਲ੍ਹ ਚੱਲ ਰਿਹਾ ਜੀ ਖਾਣ ਪੀਣ ਚੱਲ ਰਿਹਾ ਜੋ ਹੈ ਨਾ ਜੀ, ਖਾਣ ਪੀਣ ਵੀ ਗੰਦਾ ਹੋ ਚੁੱਕਾ ਜੀ, ਪਾਣੀ ਵੀ, ਉਹਦੇ ਅਨੁਸਾਰ ਹੈ ਵੀ ਹਰੇਕ ਇਨਸਾਨ ਨੂੰ ਆਪਣਾ ਇਹ ਇੱਕ ਵਾਰੀ ਪੀਣਾ ਚਾਹੀਦਾ ਜੀ।
ਜੀ। ਹਾਂਜੀ। ਇਹ ਜਿਹੜੇ ਆਪਣੇ ਪੰਜ ਜੂਸ ਬਾਡੀ ਸਰਵਿਸ ਹੈਗਾ, ਜਿਹੜਾ ਆਪਣਾ ਬਾਡੀ ਸਰਵਿਸ ਪੰਜ ਜੂਸ ਹੈਗੇ, ਯੂਜ਼ ਕਰਨੇ ਚਾਹੀਦੇ ਆ।
ਅਦਰਵਾਈਜ਼ ਜੇ ਕੋਈ ਬਿਮਾਰੀ, ਹਾਂਜੀ। ਹਾਂਜੀ ਹਾਂਜੀ ਹਾਂਜੀ, ਕਰਨੇ ਚਾਹੀਦੇ ਨੇ। ਅਦਰਵਾਈਜ਼ ਜੇ ਕਿਸੇ ਨੂੰ ਬਿਮਾਰੀ ਵੀ ਨਹੀਂ ਹੈ ਤਾਂ ਤੰਦਰੁਸਤ ਵੀ ਲੈਣਾ ਚਾਹੀਦਾ ਜੀ, ਬਿਲਕੁਲ ਲੈਣਾ ਚਾਹੀਦਾ, ਹਾਂਜੀ।
ਤੰਦਰੁਸਤ ਨੂੰ ਵੀ ਲੈ ਲੈਣਾ ਚਾਹੀਦਾ ਹੈ। ਚਲੋ।
ਅਤੇ ਜਦੋਂ ਹਰੇਕ ਕੋਈ ਵੀ ਵਿਅਕਤੀ ਨੂੰ ਪੀਊਗਾ, ਲਊਗਾ ਜੂਸ, ਉਹਨੂੰ ਆਪਦੇ ਆਪ ਫੀਲ ਹੋਣ ਲੱਗ ਜੂ ਵੀ ਮੈਂ ਮੈਂ ਕਿਤੇ ਜੀ ਰਿਹਾ ਕੁਛ।
ਹਾਂਜੀ। ਠੀਕ ਹੈ।
ਹਾਂਜੀ।
ਅਦਰਵਾਈਜ਼ ਤਾਂ ਜ਼ਿੰਦਗੀ ਖਤਮ ਜਿਹੀ ਲੱਗਦੀ ਹੈ, ਮੋਸਟਲੀ ਇੱਦਾਂ ਹੀ ਹੁੰਦਾ ਹੈ ਬਹੁਤ।
ਮੇਰਾ ਵੀ ਇਹੀ ਹਾਲ ਸੀ ਜੀ ਬਿਲਕੁਲ, ਜੇ ਤੁਹਾਨੂੰ ਮੈਂ ਦੱਸਾਂ ਮੈਂ ਨਹੀਂ ਕੁਝ ਬਿਆਨ ਕਰ ਸਕਦਾ।
ਜੀ।
ਅਤੇ ਦੋ ਵਾਰ ਤਾਂ ਮੈਂ ਐਡਮਿਟ ਰਹਿ ਗਿਆ ਸੀ ਡੀ ਐਮ ਸੀ, ਇੱਕ ਵਾਰ ਮੈਂ ਪੀ ਜੀ ਐਡਮਿਟ ਰਿਹਾ, ਪਰ ਕੁਛ ਨਹੀਂ ਫਰਕ ਪੈਂਦਾ ਉੱਥੇ ਤਾਂ, ਬਸ ਡੰਗਰ ਪਊ ਵਾਲੀ ਗੱਲ ਹੈਗੀ ਜੀ, ਹੋਰ ਕੁਛ ਨਹੀਂ ਡਾਕਟਰ ਸਾਹਿਬ ਹੁਣ।
ਓਕੇ।
ਪਰ ਨਹੀਂ ਚਲੋ ਉਹਨਾਂ ਕੋਲ ਉਹਨਾਂ ਦਾ ਟਰੀਟਮੈਂਟ ਨਹੀਂ ਹੈਗਾ, ਪਰ ਇੱਧਰ ਹੈ, ਬਹੁਤ ਫਰਕ ਹੈ ਜੀ।
ਠੀਕ ਹੈ। ਚਲੋ, ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਕਿਉਂਕਿ ਤੁਹਾਡੇ ਦੁਆਰਾ ਸ਼ੇਅਰ ਕੀਤਾ ਹੋਇਆ ਇੱਕ ਰਿਜ਼ਲਟ ਪਤਾ ਨਹੀਂ ਕਿੰਨੀਆਂ ਜ਼ਿੰਦਗੀਆਂ ਬਚਾਏਗਾ।
ਠੀਕ ਹੈ ਮੈਡਮ, ਧੰਨਵਾਦ।
Thank you, thank you Balwinder ji.
ਬਿਲਕੁਲ ਚੰਗਾ।